ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਘਰ ਵਿੱਚ ਮਖਮਲੀ ਪਨੀਰ ਕੋਫਤੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਮਖਮਲੀ ਪਨੀਰ ਕੋਫਤਾ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦਾ ਹੈ। ਤੁਸੀਂ ਇਸ ਨੂੰ ਘਰ ਵਿੱਚ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇੱਧਰ ਮਖਮਲੀ ਪਨੀਰ ਕੋਫਤਾ ਬਣਾਉਣ ਲਈ ਮੈਂ ਪਨੀਰ ਲੈ ਲਿਆ ਸੀ। ਪਨੀਰ ਨੂੰ ਮੈਂ ਪਹਿਲਾਂ ਹੀ ਹੱਥ ਨਾਲ ਕ੍ਰਸ਼ ਕਰ ਲਿਆ ਸੀ। ਤੁਸੀਂ ਪਨੀਰ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਇਹ ਘਰ ਦਾ ਤਾਜ਼ਾ ਬਣਿਆ ਹੋਇਆ ਪਨੀਰ ਹੈ। ਪਨੀਰ ਦੀ ਰੈਸਪੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਅਪਲੋਡ ਕਰੀ ਹੋਈ ਆ। ਹੁਣ ਮੈਂ ਦੋ ਆਲੂਆਂ ਨੂੰ ਉਬਾਲ ਕੇ ਠੰਡਾ ਕਰ ਲਿਆ ਸੀ, ਨਾਲ ਛਿਲਕਾ ਹਟਾ ਦਿੱਤਾ। ਹੁਣ ਆਲੂਆਂ ਨੂੰ ਵੀ ਇਸ ਵਿੱਚ ਕੱਦੂਕਸ਼ ਕਰਾਂਗੇ। ਤੁਸੀਂ ਆਲੂਆਂ ਨੂੰ ਮੈਸ਼ਰ ਨਾਲ ਮੈਸ਼ ਵੀ ਕਰ ਸਕਦੇ ਹੋ। ਚੰਗੀ ਤਰ੍ਹਾਂ ਇਸ ਨੂੰ ਕੱਦੂਕਸ਼ ਕਰਾਂਗੇ ਤਾਂ ਜੋ ਇਸ ਦੀ ਕੋਈ ਵੀ ਗੁਠਲੀ ਨਾ ਰਹੇ। ਆਲੂਆਂ ਨੂੰ ਮੈਂ ਮੀਡੀਅਮ ਸਾਈਜ਼ ਤੋਂ ਕੱਦੂਕਸ਼ ਕਰਿਆ ਹੈ। ਹੁਣ ਮੈਂ ਦੋ ਆਲੂਆਂ ਨੂੰ ਇਸ ਵਿੱਚ ਕੱਦੂਕਸ਼ ਕਰਿਆ। ਤੁਸੀਂ ਪਨੀਰ ਅਤੇ ਆਲੂ ਦੀ ਕੁਆਂਟਿਟੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨੇ ਤੁਸੀਂ ਕੋਫਤੇ ਬਣਾਉਣੇ ਹਨ। ਹੁਣ ਮੈਂ ਸਾਰੇ ਆਲੂ ਇਸ ਵਿੱਚ ਕੱਦੂਕਸ਼ ਕਰ ਲਏ ਸੀ। ਹੁਣ ਇਸ ਵਿੱਚ ਅੱਧਾ ਚਮਚ ਜੀਰੇ ਦਾ ਪਾਵਾਂਗੇ। ਤੁਸੀਂ ਮਸਾਲਿਆਂ ਦੀ ਕੁਆਂਟਿਟੀ ਤੇ ਮਸਾਲੇ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਵਿੱਚ ਮੈਂ ਕੁੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਕੁੱਟ ਕੇ ਅਦਰਕ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਨਾਲ ਹੀ ਇਸ ਵਿੱਚ ਟੇਸਟ ਦੇ ਅਕੋਰਡਿੰਗ ਇੱਕ ਚਮਚ ਮੈਂ ਨਮਕ ਦਾ ਪਾਵਾਂਗੇ। ਨਮਕ ਧਿਆਨ ਨਾਲ ਦੇਖ ਕੇ ਐਡ ਕਰ ਲੈਣਾ ਹੈ, ਕਿਉਂਕਿ ਬਾਅਦ ਵਿੱਚ ਗ੍ਰੇਵੀ 'ਚ ਵੀ ਨਮਕ ਹੁੰਦਾ ਹੈ। ਹੁਣ ਇਸ ਵਿੱਚ ਅੱਧਾ ਚਮਚ ਕਲਰ ਲਈ ਹਲਦੀ ਦਾ ਪਾਵਾਂਗੇ ਤੇ ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੇ। ਹੁਣ ਇਸ ਵਿੱਚ ਮੈਂ ਅੱਧੀ ਕੌਲੀ ਬੇਸਣ ਦੀ ਲਈ ਹੈ। ਤੁਸੀਂ ਬੇਸਣ ਦੀ ਜਗ੍ਹਾ ਤੇ ਇਸ ਵਿੱਚ ਕੋਰਨਫਲੋਰ ਵੀ ਪਾ ਸਕਦੇ ਹੋ। ਹੁਣ ਮੈਂ ਥੋੜ੍ਹਾ ਜਿਹਾ ਬੇਸਣ ਐਡ ਕਰ ਦਿੱਤਾ, 2 ਚਮਚ ਮੈਂ ਰੱਖ ਲਏ, ਜਿੰਨੀ ਜ਼ਰੂਰਤ ਹੋਵੇਗੀ ਪਾ ਲਵਾਂਗੇ, ਕਿਉਂਕਿ ਆਲੂਆਂ ਤੇ ਪਨੀਰ ਵਿੱਚ ਮੋਇਸਚਰ ਹੁੰਦਾ ਹੈ, ਉਸ ਦੇ ਹਿਸਾਬ ਨਾਲ ਬੇਸਣ ਪਾਵਾਂਗੇ। ਜੇਕਰ ਜ਼ਿਆਦਾ ਬੇਸਣ ਪਾਵਾਂਗੇ ਤਾਂ ਫਿਰ ਬੇਸਣ ਦਾ ਹੀ ਟੇਸਟ ਆਵੇਗਾ। ਚੰਗੀ ਤਰ੍ਹਾਂ ਬੇਸਣ ਪਾ ਕੇ ਇਸ ਵਿੱਚ ਮਿਲਾ ਦਿੱਤਾ। ਮੈਂ ਸਾਰਾ ਬੇਸਣ ਪਾ ਦਿੱਤਾ ਸੀ, ਤਕਰੀਬਨ ਮੈਂ ਅੱਧੀ ਕੌਲੀ ਲਈ ਸੀ। ਹੁਣ ਆਪਣਾ ਚੰਗੀ ਤਰ੍ਹਾਂ ਡੋ ਸੈੱਟ ਹੈ, ਨਾ ਹੀ ਇਹ ਜ਼ਿਆਦਾ ਪਤਲਾ ਹੈ। ਹੁਣ ਮੈਂ ਇਸ ਦੇ ਕੋਫਤਾ ਬਣਾ ਕੇ ਦੇਖਾਂਗੀ, ਇਹ ਪਰਫੈਕਟ ਬਣ ਰਿਹਾ ਹੈ। ਹੁਣ ਮੈਂ ਇਸੇ ਤਰ੍ਹਾਂ ਇਸ ਦੇ ਸਾਰੇ ਕੋਫਤੇ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਮੈਂ ਹੱਥਾਂ ਨੂੰ ਥੋੜ੍ਹਾ ਜਿਹਾ ਆਇਲ ਲਗਾ ਲਿਆ ਸੀ ਤਾਂ ਜੋ ਬੇਸਣ ਆਪਣਾ ਹੱਥਾਂ ਨਾਲ ਚਿਪਕੇ ਨਾ। ਹੁਣ ਮੈਂ ਛੋਟੇ ਛੋਟੇ ਨਿੰਬੂ ਦੇ ਆਕਾਰ ਦੀਆਂ ਬੋਲਾਂ ਬਣਾਵਾਂਗੇ। ਤੁਸੀਂ ਕੋਫਤੇ ਦਾ ਸਾਈਜ਼ ਆਪਣੇ ਹਿਸਾਬ ਨਾਲ ਵੱਡਾ ਛੋਟਾ ਰੱਖ ਸਕਦੇ ਹੋ। ਸ਼ੇਪ ਵੀ ਤੁਸੀਂ ਆਪਣੇ ਹਿਸਾਬ ਨਾਲ ਇਸ ਦੀ ਗੋਲ ਜਾਂ ਸਿਲੰਡਰਕਾਰ ਦੇ ਸਕਦੇ ਹੋ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਸਮੂਥ ਜਿਹਾ ਕਰ ਲਿਆ ਤਾਂ ਜੋ ਇਸ ਵਿੱਚ ਕੋਈ ਵੀ ਕਰੈਕ ਨਾ ਹੋਵੇ। ਹੁਣ ਮੈਂ ਇਸੇ ਤਰ੍ਹਾਂ ਦੂਸਰੀ ਬਾਲ ਵੀ ਬਣਾ ਲਵਾਂਗੇ। ਇਸ ਵਿੱਚ ਬਿਲਕੁਲ ਵੀ ਕਰੈਕ ਨਹੀਂ ਆ ਰਿਹਾ। ਮੈਂ ਇਸ ਵਿੱਚ ਬੇਸਣ ਵੀ ਜ਼ਿਆਦਾ ਨਹੀਂ ਪਾਇਆ। ਇਸੇ ਤਰ੍ਹਾਂ ਮੈਂ ਸਾਰੀਆਂ ਕੋਫਤਾ ਬੋਲਾਂ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੀਆਂ ਕੋਫਤਾ ਬੋਲਾਂ ਬਣਾ ਕੇ ਤਿਆਰ ਕਰ ਲਈਆਂ ਸੀ। ਹੁਣ ਮੈਂ ਗੈਸ ਤੇ ਪੈਨ ਰੱਖ ਲਿਆ, ਇਸ ਵਿੱਚ ਸਰ੍ਹੋਂ ਦਾ ਤੇਲ ਪਾ ਦਿੱਤਾ ਸੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਕੋਫਤਿਆਂ ਨੂੰ ਫਰਾਈ ਕਰਨ ਲਈ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਹੋਈ ਆ। ਹੁਣ ਮੈਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਤਾਂ ਜੋ ਇਸ ਦੀ ਸਾਰੀ ਕੜੱਤਣ ਨਿਕਲ ਜਾਵੇ। ਮੈਂ ਗੈਸ ਦੀ ਫਲੇਮ ਮੀਡੀਅਮ ਕਰ ਦਿੱਤੀ। ਹੁਣ ਇੱਕ ਇੱਕ ਕਰਕੇ ਇਸ ਵਿੱਚ ਕੋਫਤਿਆਂ ਨੂੰ ਫਰਾਈ ਕਰਦੇ ਜਾਵਾਂਗੇ। ਇੱਕ ਇੱਕ ਕਰਕੇ ਕੋਫਤਾ ਇਸ ਵਿੱਚ ਪਾਵਾਂਗੇ। ਜਿੰਨੇ ਵਾਰ ਵਿੱਚ ਇਸ ਵਿੱਚ ਪੈਣਗੇ, ਉਸ ਦੇ ਹਿਸਾਬ ਨਾਲ ਇਸ ਵਿੱਚ ਪਾ ਲਵਾਂਗੇ। ਮੈਂ ਇਸ ਵਿੱਚ ਇੱਕ ਵਾਰ 'ਚ 6 ਕੋਫਤੇ ਫਰਾਈ ਕਰੀ ਹਾਂ। ਤੁਸੀਂ ਜਿੰਨਾ ਕੜਾਹੀ ਵਿੱਚ ਤੇਲ ਲਿਆ ਹੈ, ਉਸ ਦੇ ਹਿਸਾਬ ਨਾਲ ਕੋਫਤਿਆਂ ਨੂੰ ਫਰਾਈ ਕਰ ਲੈਣਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਫਰਾਈ ਕਰਾਂਗੇ। ਹੁਣ 2 ਕੁ ਮਿੰਟ ਹੋ ਗਏ ਸੀ, ਇਸ ਦੀ ਸਾਈਡ ਨੂੰ ਮੈਂ ਚੇਂਜ ਕਰ ਦੇਵਾਂਗੇ। ਹਲਕੇ ਹੱਥ ਨਾਲ ਇਸ ਦੀ ਸਾਈਡ ਨੂੰ ਚੇਂਜ ਕਰਾਂਗੇ, ਕਿਉਂਕਿ ਇਸ ਵਿੱਚ ਆਲੂ ਪਾਏ ਹੋਏ ਨੇ, ਇਹ ਬਹੁਤ ਹੀ ਸੌਫਟ ਨੇ। ਚਮਚ ਨਾਲ ਇਸ ਨੂੰ ਹਲਕੇ ਹੱਥ ਨਾਲ ਇਸ ਦੀ ਸਾਈਡ ਨੂੰ ਚੇਂਜ ਕਰਕੇ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਮੈਂ ਦੋਹਾਂ ਸਾਈਡਾਂ ਨੂੰ ਇਸ ਦੀਆਂ ਚੰਗੀ ਤਰ੍ਹਾਂ ਸੇਕ ਲਿਆ ਸੀ। ਬਹੁਤ ਹੀ ਵਧੀਆ ਕੋਫਤਿਆਂ ਦਾ ਕਲਰ ਆਇਆ ਹੈ, ਨਾ ਹੀ ਜ਼ਿਆਦਾ ਡਾਰਕ ਤੇ ਨਾ ਹੀ ਜ਼ਿਆਦਾ ਲਾਈਟ। ਅੰਦਰ ਤੱਕ ਇਹ ਚੰਗੀ ਤਰ੍ਹਾਂ ਸੇਕ ਕੇ ਤਿਆਰ ਨੇ। ਗੈਸ ਦੀ ਫਲੇਮ ਮੀਡੀਅਮ ਤੇ ਹੀ ਮੈਂ ਇਹਨਾਂ ਨੂੰ ਸੇਕਿਆ ਹੈ ਤਾਂ ਜੋ ਇਹ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ, ਵਿੱਚੋਂ ਇਹ ਕੱਚੇ ਨਾ ਰਹਿਣ। ਹੁਣ ਇਸੇ ਤਰ੍ਹਾਂ ਮੈਂ ਦੂਸਰੇ ਕੋਫਤੇ ਵੀ ਫਰਾਈ ਕਰ ਲਵਾਂਗੀ। ਇੱਕ ਇੱਕ ਕਰਕੇ ਇਸ ਵਿੱਚ ਕੋਫਤੇ ਪਾਉਂਦੇ ਜਾਵਾਂਗੇ। ਗੈਸ ਦੀ ਫਲੇਮ ਮੀਡੀਅਮ ਹੀ ਰੱਖੀ ਆ। ਮੀਡੀਅਮ ਫਲੇਮ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਉਸੇ ਤਰ੍ਹਾਂ ਸੇਕ ਲਵਾਂਗੇ ਜਿਸ ਤਰ੍ਹਾਂ ਮੈਂ ਪਹਿਲਾਂ ਕੋਫਤੇ ਸੇਕੇ ਸੀ। ਹੁਣ ਮੈਂ ਸਾਰੇ ਕੋਫਤਿਆਂ ਨੂੰ ਫਰਾਈ ਕਰ ਲਿਆ ਸੀ। ਕੋਫਤੇ ਆਪਣੇ ਬਾਹਰੋਂ ਕ੍ਰਿਸਪੀ, ਬਹੁਤ ਹੀ ਵਧੀਆ ਕੋਫਤੇ ਆਪਣੇ ਬਣ ਕੇ ਤਿਆਰ ਹੋਏ ਨੇ, ਅੰਦਰੋਂ ਬਹੁਤ ਹੀ ਨਰਮ। ਤੁਸੀਂ ਇਸ ਨੂੰ ਇਸ ਤਰ੍ਹਾਂ ਸਨੈਕਸ ਦੇ ਤੌਰ ਤੇ ਵੀ ਕਿਸੇ ਵੀ ਸੌਸ ਨਾਲ ਖਾ ਸਕਦੇ ਹੋ। ਹੁਣ ਸਬਜ਼ੀ ਬਣਾਉਣ ਦੀ ਤਿਆਰੀ ਕਰਾਂਗੇ। ਤੇ ਸਬਜ਼ੀ ਲਈ ਮੈਂ 4 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੋਟੇ ਮੋਟਾ ਕੱਟ ਲਿਆ ਸੀ। ਦੋ ਹਰੀਆਂ ਮਿਰਚਾਂ ਨੂੰ ਮੈਂ ਮੋਟਾ ਜਿਹਾ ਕੱਟ ਲਿਆ। ਤਿੰਨ ਲਾਲ ਟਮਾਟਰਾਂ ਨੂੰ ਮੈਂ ਮੋਟਾ ਮੋਟਾ ਕੱਟ ਲਿਆ। ਥੋੜ੍ਹੇ ਜਿਹੇ ਧਨੀਆ ਦੇ ਡੰਡਲਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਥੋੜ੍ਹਾ ਜਿਹਾ ਅਦਰਕ ਤੇ ਲਸਣ ਲੈ ਲਿਆ ਸੀ। ਹੁਣ ਗੈਸ ਤੇ ਮੈਂ ਕੜਾਹੀ ਰੱਖ ਲਈ। ਇਸ ਵਿੱਚ ਇੱਕ ਵੱਡਾ ਚਮਚ ਤੇਲ ਦਾ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਨਾਲ ਹੀ ਇਸ ਵਿੱਚ ਮੈਂ ਕੁਝ ਖੜੇ ਮਸਾਲੇ ਲੈ ਲਏ ਸੀ। ਇੱਕ ਦਾਲਚੀਨੀ, ਦੋ ਹਰੀਆਂ ਇਲਾਇਚੀਆਂ, ਚਾਰ ਪੰਜ ਕਾਲੀਆਂ ਮਿਰਚਾਂ, ਚਾਰ ਪੰਜ ਮੈਂ ਲੌਂਗ ਲੈ ਲਏ ਸੀ। ਜੇਕਰ ਤੁਹਾਡੇ ਕੋਲ ਤੇਜ਼ ਪੱਤਾ ਹੈਗਾ, ਤੁਸੀਂ ਉਹ ਵੀ ਪਾ ਸਕਦੇ ਹੋ। ਖੜੇ ਮਸਾਲਿਆਂ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਗ੍ਰੇਵੀ ਵਿੱਚ। ਚੰਗੀ ਤਰ੍ਹਾਂ ਜੀਰੇ ਅਤੇ ਮਸਾਲਿਆਂ ਨੂੰ ਮੈਂ ਇੱਕ ਅੱਧੇ ਮਿੰਟ ਲਈ ਭੁੰਨ ਲਿਆ ਸੀ ਤੇਲ ਵਿੱਚ, ਤਾਂ ਜੋ ਚੰਗੀ ਤਰ੍ਹਾਂ ਜੀਰਾ ਆਪਣਾ ਭੁੱਜ ਜਾਵੇ। ਹੁਣ ਇਸ ਵਿੱਚ ਅਦਰਕ, ਲਸਣ ਅਤੇ ਨਾਲ ਹੀ ਇਸ ਵਿੱਚ ਪਿਆਜ਼ ਪਾ ਦੇਵਾਂਗੇ। ਨਾਲ ਹੀ ਇਸ ਵਿੱਚ ਮੈਂ ਧਨੀਏ ਦੇ ਡੰਡਲ ਵੀ ਪਾ ਦੇਵਾਂਗੀ। ਇਹ ਤੁਸੀਂ ਜ਼ਰੂਰ ਪਾਇਓ, ਇਸ ਨਾਲ ਗ੍ਰੇਵੀ ਵਿੱਚ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ ਤਾਂ ਜੋ ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਪਿਆਜ਼ਾਂ ਦਾ ਕਲਰ ਥੋੜ੍ਹਾ ਥੋੜ੍ਹਾ ਚੇਂਜ ਹੋ ਗਿਆ, ਇਹਨਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਲਾਲ ਟਮਾਟਰ ਅਤੇ ਹਰੀ ਮਿਰਚ ਪਾ ਦੇਵਾਂਗੇ। ਟਮਾਟਰ ਤੇ ਪਿਆਜ਼ ਤੇ ਹਰੀ ਮਿਰਚ ਦੀ ਕੁਆਂਟਿਟੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਟਮਾਟਰਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਪਿਆਜ਼ਾਂ ਨਾਲ ਭੁੰਨ ਲਵਾਂਗੀ ਤਾਂ ਜੋ ਟਮਾਟਰਾਂ ਦਾ ਵੀ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਹੁਣ ਮੈਂ ਇੱਧਰ 6-7 ਕਾਜੂ ਤੇ ਇੱਕ ਚਮਚ ਮੈਂ ਮਗਜ਼ਾਂ ਦਾ ਲੈ ਲਿਆ ਸੀ। ਇਸ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਗ੍ਰੇਵੀ ਦਾ। ਜੇਕਰ ਤੁਹਾਡੇ ਕੋਲ ਹੈਗਾ, ਤੁਸੀਂ ਪਾ ਸਕਦੇ ਹੋ, ਨਹੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਇਸ ਦੀ ਜਗ੍ਹਾ 'ਤੇ ਤੁਸੀਂ ਫਰੈਸ਼ ਮਲਾਈ ਦਾ ਯੂਜ਼ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਟਮਾਟਰ ਤੇ ਪਿਆਜ਼ਾਂ ਨੂੰ 2-3 ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾਵਾਂਗੇ। ਨਮਕ ਪਾਉਣਾ ਚੰਗੀ ਤਰ੍ਹਾਂ ਆਪਣੇ ਟਮਾਟਰ ਤੇ ਪਿਆਜ਼ ਪੱਕ ਜਾਣਗੇ। ਨਾਲ ਹੀ ਇਸ ਵਿੱਚ ਇੱਕ ਚਮਚ ਦੇਗੀ ਲਾਲ ਮਿਰਚ ਦਾ ਪਾਵਾਂਗੇ। ਇਸ ਨਾਲ ਗ੍ਰੇਵੀ ਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਨਮਕ ਅਤੇ ਮਿਰਚ ਪਾ ਕੇ ਇਸ ਨੂੰ ਵੀ ਮਿਲਾ ਦੇਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਇੱਕ ਅੱਧੇ ਮਿੰਟ ਲਈ ਮਿਲਾ ਲਿਆ ਸੀ। ਨਮਕ ਪਾ ਕੇ ਟਮਾਟਰ ਆਪਣੇ ਥੋੜ੍ਹੇ ਥੋੜ੍ਹੇ ਸੋਫਟ ਹੋਣ ਲੱਗ ਗਏ। ਹੁਣ ਇਸ ਵਿੱਚ ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਪਾਣੀ ਪਾਉਣ ਨਾਲ ਮਸਾਲੇ ਆਪਣੇ ਜਲਣਗੇ ਵੀ ਨਹੀਂ ਅਤੇ ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਗਲ ਜਾਣਗੇ। ਹੁਣ ਢੱਕਣ ਦੇ ਕੇ ਇਸ ਨੂੰ ਪਕਾ ਲਵਾਂਗੇ ਜਦ ਤੱਕ ਕਿ ਟਮਾਟਰ ਆਪਣੇ ਥੋੜ੍ਹੇ ਜਿਹੇ ਸੋਫਟ ਨਹੀਂ ਹੋ ਜਾਂਦੇ, ਇਹਨਾਂ ਦਾ ਕੱਚਾਪਣ ਖਤਮ ਨਹੀਂ ਹੋ ਜਾਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਹੁਣ 6-7 ਮਿੰਟ ਹੋ ਗਏ ਸੀ ਤੜਕੇ ਨੂੰ ਪੱਕਦੇ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣਾ ਚੰਗੀ ਤਰ੍ਹਾਂ ਤੜਕਾ ਭੁੱਜ ਕੇ ਤਿਆਰ ਹੈ। ਪਿਆਜ਼ਾਂ ਦਾ ਵੀ ਕਲਰ ਅੱਗੇ ਨਾਲੋਂ ਲਾਈਟ ਬਰਾਊਨ ਜਿਹਾ ਹੋ ਗਿਆ, ਟਮਾਟਰ ਵੀ ਆਪਣੇ ਸੋਫਟ ਹੋ ਗਏ। ਕੜਛੀ ਨਾਲ ਥੋੜ੍ਹਾ ਜਿਹਾ ਇਹਨਾਂ ਨੂੰ ਮੈਂ ਮੈਸ਼ ਕਰ ਲਿਆ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ। ਇਸੇ ਤਰ੍ਹਾਂ ਮਸਾਲੇ ਨੂੰ ਕੜਾਹੀ ਵਿੱਚ ਪਿਆ ਰਹਿਣ ਦੇਵਾਂਗੇ ਅਤੇ ਚੰਗੀ ਤਰ੍ਹਾਂ ਠੰਡਾ ਕਰ ਲਵਾਂਗੇ। ਠੰਡਾ ਕਰਕੇ ਇਸ ਨੂੰ ਪੀਸ ਲਵਾਂਗੇ। ਹੁਣ ਮਸਾਲਾ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਗਿਆ ਸੀ, ਮੈਂ ਇਸ ਨੂੰ ਮਿਕਸੀ ਜਾਰ ਵਿੱਚ ਪਾ ਲਿਆ। ਹੁਣ ਢੱਕਣ ਬੰਦ ਕਰਕੇ ਇਸ ਦਾ ਇੱਕ ਬਰੀਕ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਪੇਸਟ ਮੈਂ ਬਣਾ ਲਿਆ ਸੀ। ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ। ਬਹੁਤ ਹੀ ਵਧੀਆ ਪੇਸਟ ਬਣ ਕੇ ਆਪਣਾ ਤਿਆਰ ਹੋਇਆ ਸੀ। ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਵਾਂਗੇ। ਛਾਣਨਾ ਇਸ ਨੂੰ ਬਹੁਤ ਹੀ ਜ਼ਰੂਰੀ ਹੈ, ਇਸ ਨਾਲ ਹੀ ਇਸ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਮਖਮਲੀ ਜਿਹਾ ਪੇਸਟ ਬਣ ਕੇ ਆਪਣਾ ਤਿਆਰ ਹੋ ਜਾਂਦਾ ਹੈ। ਚੰਗੀ ਤਰ੍ਹਾਂ ਇਸ ਨੂੰ ਚਮਚ ਨਾਲ ਘੋਲਦੇ ਹੋਏ ਇਸ ਨੂੰ ਨੀਚੇ ਛਾਣ ਲਵਾਂਗੇ ਤਾਂ ਜੋ ਸਾਰਾ ਵਧੀਆ ਪੇਸਟ ਆਪਣਾ ਨੀਚੇ ਬਾਊਲ ਵਿੱਚ ਪੈ ਜਾਵੇ, ਥੋੜ੍ਹਾ ਮੋਟਾ ਜਿਹੜਾ ਕੋਈ ਰੇਸ਼ਾ ਮਸਾਲਿਆਂ ਦਾ ਹੈਗਾ ਸੀ, ਉਹ ਛੰਨੀ ਵਿੱਚ ਹੀ ਰਹਿ ਜਾਵੇ। ਹੁਣ ਚੰਗੀ ਤਰ੍ਹਾਂ ਮੈਂ ਪੇਸਟ ਨੂੰ ਛਾਣ ਲਿਆ ਸੀ। ਇਸ ਵਿੱਚੋਂ ਜਿਹੜੇ ਰੇਸ਼ੇ ਨਿਕਲੇ ਹਨ, ਇਸ ਨੂੰ ਮੈਂ ਅਲੱਗ ਕਰ ਦੇਵਾਂਗੀ। ਹੁਣ ਸੇਮ ਕੜਾਹੀ ਵਿੱਚ ਮੈਂ ਇੱਕ ਚਮਚ ਰਿਫਾਇੰਡ ਆਇਲ ਦਾ ਪਾ ਲਿਆ ਸੀ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਗਰਮ ਕਰ ਲਿਆ। ਹੁਣ ਨਾਲ ਹੀ ਇਸ ਵਿੱਚ ਛਾਣਿਆ ਹੋਇਆ ਗ੍ਰੇਵੀ ਪਾ ਦੇਵਾਂਗੇ। ਚੰਗੀ ਤਰ੍ਹਾਂ ਮੈਂ ਗ੍ਰੇਵੀ ਨੂੰ ਛਾਣ ਲਿਆ ਸੀ। ਇਸ ਵਿੱਚ ਜੱਗ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਉਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਿੱਤਾ ਸੀ। ਸਾਰੀ ਗ੍ਰੇਵੀ ਮੈਂ ਇਸ ਵਿੱਚ ਪਾ ਦਿੱਤੀ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਹੈ। ਮੀਡੀਅਮ ਤੋਂ ਹਾਈ ਫਲੇਮ 'ਤੇ ਚੰਗੀ ਤਰ੍ਹਾਂ ਗ੍ਰੇਵੀ ਨੂੰ ਤੇਲ ਵਿੱਚ ਤੜਕੇ ਵਿੱਚ ਮਿਲਾ ਲਵਾਂਗੇ। ਹੁਣ ਨਾਲ ਹੀ ਇਸ ਵਿੱਚ ਮੈਂ ਇੱਕ ਚਮਚ ਦੇਗੀ ਮਿਰਚ ਦਾ ਪਾਵਾਂਗੇ। ਪਹਿਲਾਂ ਵੀ ਮੈਂ ਐਡ ਕਰ ਦਿੱਤੀ ਸੀ, ਥੋੜ੍ਹਾ ਜਿਹਾ ਮੈਂ ਇੱਕ ਚਮਚ ਤੋਂ ਘੱਟ ਹੀ ਪਾਇਆ ਹੈ। ਅੱਧਾ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ, ਇਸ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਅੱਧਾ ਚਮਚ ਇਸ ਵਿੱਚ ਮੈਂ ਨਮਕ ਦਾ ਪਾਵਾਂਗੇ, ਨਮਕ ਕਿਉਂਕਿ ਪਹਿਲਾਂ ਵੀ ਐਡ ਕਰਿਆ ਹੋਇਆ ਸੀ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਪਾ ਕੇ ਗ੍ਰੇਵੀ ਵਿੱਚ ਮਿਲਾ ਦੇਵਾਂਗੇ। ਗ੍ਰੇਵੀ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਗ੍ਰੇਵੀ ਚੰਗੀ ਤਰ੍ਹਾਂ ਆਪਣੀ ਗਾੜ੍ਹੀ ਨਹੀਂ ਹੋ ਜਾਂਦੀ ਅਤੇ ਇਹ ਤੇਲ ਨਹੀਂ ਛੱਡ ਦਿੰਦੀ। ਤੁਸੀਂ ਗ੍ਰੇਵੀ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਰੱਖਣਾ ਚਾਹੁੰਦੇ ਹੋ, ਉਸ ਦੇ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਗ੍ਰੇਵੀ ਨੂੰ ਆਪਣੀ ਨੂੰ ਉਬਾਲੀ ਆਉਣ ਲੱਗ ਗਈ ਸੀ। ਗੈਸ ਦੀ ਫਲੇਮ ਮੈਂ ਬਿਲਕੁਲ ਲੋ ਤੋਂ ਮੀਡੀਅਮ ਕਰ ਦਿੱਤੀ। ਇਸ ਨੂੰ ਢੱਕ ਕੇ ਪਕਾਵਾਂਗੇ ਜਦ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦੀ। ਹੁਣ 7-8 ਮਿੰਟ ਹੋ ਗਏ ਸੀ ਗ੍ਰੇਵੀ ਨੂੰ ਪੱਕਦੇ ਨੂੰ, ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਗ੍ਰੇਵੀ ਦਾ ਕਲਰ ਬਹੁਤ ਹੀ ਵਧੀਆ, ਇਸਨੇ ਤੇਲ ਵੀ ਛੱਡ ਦਿੱਤਾ ਸਾਈਡਾਂ ਤੋਂ। ਤੁਸੀਂ ਗ੍ਰੇਵੀ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਰੱਖ ਸਕਦੇ ਹੋ। ਮੈਂ ਇਸ ਨੂੰ ਇਸ ਤਰ੍ਹਾਂ ਦੀ ਹੀ ਰੱਖਾਂਗੀ ਕਿਉਂਕਿ ਠੰਡੀ ਹੋ ਕੇ ਥੋੜ੍ਹੀ ਜਿਹੀ ਹੋਰ ਵੀ ਗਾੜ੍ਹੀ ਹੋ ਜਾਂਦੀ ਹੈ। ਹੁਣ ਇਸ ਵਿੱਚ ਮੈਂ 2-3 ਚਮਚ ਫਰੈਸ਼ ਮਲਾਈ ਦੇ ਪਾਵਾਂਗੇ। ਜੇਕਰ ਤੁਹਾਡੇ ਕੋਲ ਕਰੀਮ ਹੈਗੀ ਆ ਫਰੈਸ਼, ਉਹ ਵੀ ਪਾ ਸਕਦੇ ਹੋ। ਇਸ ਨਾਲ ਗ੍ਰੇਵੀ ਦਾ ਟੈਕਸਚਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਮੈਂ ਚੰਗੀ ਤਰ੍ਹਾਂ ਮਲਾਈ ਪਾ ਕੇ ਇਸ ਨੂੰ ਮਿਲਾ ਦੇਵਾਂਗੇ ਤਾਂ ਜੋ ਮਲਾਈ ਆਪਣੀ ਫਟੇ ਨਾ ਗ੍ਰੇਵੀ ਵਿੱਚ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਹੋਈ ਆ। ਮੀਡੀਅਮ ਤੋਂ ਹਾਈ ਫਲੇਮ 'ਤੇ ਚੰਗੀ ਤਰ੍ਹਾਂ ਮੈਂ ਇਸ ਨੂੰ ਮਿਲਾ ਦਿੱਤਾ। ਉਬਾਲੀ ਆਉਣ ਲੱਗ ਗਈ ਸੀ। ਹੁਣ ਇਸ ਵਿੱਚ ਇੱਕ ਚਮਚ ਚੀਨੀ ਦਾ ਪਾਵਾਂਗੇ। ਚੀਨੀ ਪਾਉਣ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਗ੍ਰੇਵੀ ਦਾ। ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਤੁਸੀਂ ਚੀਨੀ ਜਗ੍ਹਾ 'ਤੇ ਸ਼ਹਿਦ ਜਾਂ ਗੁੜ ਵੀ ਪਾ ਸਕਦੇ ਹੋ। ਹੁਣ ਚੀਨੀ ਨੂੰ ਮੈਂ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਲਿਆ। ਗ੍ਰੇਵੀ ਬਣ ਕੇ ਆਪਣੀ ਤਿਆਰ ਹੈ। ਹੁਣ ਇਸ ਵਿੱਚ ਫਰਾਈ ਕਰੇ ਹੋਏ ਕੋਫਤੇ ਪਾਵਾਂਗੇ। ਕੋਫਤੇ ਤੁਸੀਂ ਸਰਵ ਕਰਨ ਸਮੇਂ ਵੀ ਪਾ ਸਕਦੇ ਹੋ। ਕੋਫਤੇ ਪਾ ਕੇ ਇਹਨਾਂ ਨੂੰ ਜ਼ਿਆਦਾ ਚਿਰ ਪਕਾਉਣਾ ਨਹੀਂ ਕਿਉਂਕਿ ਇਹ ਕੋਫਤੇ ਅੰਦਰ ਸੋਫਟ ਨੇ। ਬਸ ਥੋੜ੍ਹਾ ਜਿਹਾ ਇਸ ਉੱਪਰ ਮੈਂ ਗ੍ਰੇਵੀ ਪਾ ਦੇਵਾਂਗੀ ਚਮਚ ਨਾਲ। ਹੁਣ ਥੋੜ੍ਹਾ ਜਿਹਾ ਇਸ ਉੱਪਰ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਉਸ ਨਾਲ ਵੀ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਧਨੀਆ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦਿੱਤਾ। ਹੁਣ ਇਸ ਵਿੱਚ ਮੈਂ ਉੱਪਰ ਤੋਂ ਫਿਰ ਤੋਂ ਮਲਾਈ ਪਾਵਾਂਗੇ। ਇਸ ਨਾਲ ਦੇਖਣ ਵਿੱਚ ਆਪਣੀ ਸਬਜ਼ੀ ਵਧੀਆ ਲੱਗਦੀ ਹੈ। ਹੁਣ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਸੀ ਮਖਮਲੀ ਪਨੀਰ ਕੋਫਤੇ ਦੀ। ਪਨੀਰ ਚੰਗੀ ਤਰ੍ਹਾਂ ਇਸ ਵਿੱਚ ਪਨੀਰ ਵਿੱਚ ਗ੍ਰੇਵੀ ਦਾ ਫਲੇਵਰ ਆ ਗਿਆ। ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਵਾਂਗੀ। ਜੇਕਰ ਤੁਹਾਨੂੰ ਮੇਰੀ ਮਖਮਲੀ ਪਨੀਰ ਕੋਫਤੇ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।